ਸਰ, ਦੋ ਟਰਾਲੀਆਂ ਹੈਗੀਆਂ ਸਾਡੀਆਂ, ਜਿਹਦੇ ਵਿੱਚ ਦੁੱਧ ਆ ਤੇ ਆਟਾ, ਦਾਲਾਂ, ਤੇਲ, ਹੋਰ ਜੋ ਜ਼ਰੂਰੀ ਸਮਾਨ, ਬ੍ਰੈਡ, ਬਿਸਕੁਟ, ਸੁੱਕਾ ਸੌਦਾ ਕਾਫੀ ਲਿਆਂਦਾ ਜੀ। ਦੋ ਟਰਾਲੀਆਂ ਜੀ।
ਤੁਸੀਂ ਕਹਿੰਦੇ ਪਰੇਸ਼ਾਨੀ ਸਾਨੂੰ ਆ ਰਹੀ ਆ, ਤੁਸੀਂ ਤੇ ਸੇਵਾ ਲੈ ਕੇ ਆਓ ਤੇ ਸੇਵਾ ਲਿਆਣ ਕੇ ਤੁਸੀਂ ਵੰਡਣੀ ਸ਼ੁਰੂ ਕਰ
ਪਰੇਸ਼ਾਨੀ ਸਰ ਅੱਜ ਇੱਦਾਂ ਜੀ, ਕਹਿੰਦੇ ਵੀ ਇੱਥੇ ਕੋਈ ਅਫਸਰ ਆਉਣਾ ਹੈਗਾ ਆ ਤੇ 3 ਕੁ ਘੰਟੇ ਹੋ ਗਏ ਸਾਨੂੰ ਅੱਗੇ ਨਹੀਂ ਜਾਣ ਦੇ ਰਹੇ। ਤੇ ਕਹਿੰਦੇ ਵੀ ਹਾਂ ਸਰ, ਅੱਗੇ ਨਹੀਂ ਲੰਘਣ ਦੇ ਰਹੇ।
VIP ਆ ਰਹੇ।
ਹਾਂ ਸਰ, VIP ਹੋਣਾ ਆ।
ਬੰਦਿਆਂ ਨੂੰ ਜਿੱਦਾਂ ਭਾਈ, ਜਿੱਦਾਂ ਜਿਹੜੇ VIP ਬੰਦੇ ਆ ਉਹਨਾਂ ਨੂੰ ਜਾਈ ਜਾਣ ਦਿੰਦੇ ਆ, ਜਿਹੜੇ ਸੇਵਾਦਾਰ ਆ ਉਹਨਾਂ ਨੂੰ ਕੋਈ ਨਹੀਂ ਅੱਗੇ ਜਾਣ ਦਿੰਦਾ।
ਤੁਹਾਡੀਆਂ ਟਰਾਲੀਆਂ ਰੋਕ ਦਿੱਤੀਆਂ ਗਈਆਂ?
ਸਾਡੀਆਂ ਟਰਾਲੀਆਂ ਉੱਥੇ ਪਿੱਛੇ ਰੋਕਤੀਆਂ 2 ਕਿਲੋਮੀਟਰ ਦੂਰ, ਸਾਨੂੰ ਨਾ ਅੱਗੇ ਜਾਣ ਦਿੰਦੇ ਆ।
ਹਾਂ
ਪਤਾ ਨਹੀਂ ਕਹਿ ਰਹੇ ਸੀਐਮ ਆ ਰਿਹਾ ਆ, ਹੁਣ ਇਹ ਰੱਬ ਹੀ ਜਾਣੇ ਆਉਂਦਾ ਕਿ ਨਹੀਂ ਆਉਂਦਾ ਪਿਆ।
ਹਾਂ।
ਤੇ ਸਾਨੂੰ ਉੱਥੇ ਪਿੱਛੇ ਰੋਕਿਆ, ਸਾਡਾ ਦੁੱਧ ਸਾਰਾ ਸਮਾਨ ਸਾਡਾ ਖਰਾਬ ਹੋ ਰਿਹਾ।
ਸਾਰੇ ਲੋਕਾਂ ਦੀ ਮਦਦ ਕਰਨ ਲਈ, ਆਪਣੇ ਪੰਜਾਬੀਆਂ ਲਈ ਖੜੇ ਹੋਣ ਲਈ ਆਪਾਂ ਆਏ ਆ ਨਾਲ ਕਿ ਪੰਜਾਬੀਆਂ ਦੀ ਹਮਦਰਦੀ ਲਈ ਆਏ ਹਾਂ ਅਸੀਂ ਸਾਰੇ ਗੁੱਜਰ ਬਰਾਦਰੀ ਜਿਤਨੇ ਵੀ ਹੈਗੇ ਆ। ਅਸੀਂ ਅਗਾਂਹ ਤੋਂ ਵੀ ਇਹੀ ਪਲਾਨ ਸੋਚਿਆ ਕਿ ਅਗਾਂਹ ਵੀ ਇਹਨਾਂ ਦੀ ਹਮਦਰਦੀ ਕਰਾਂਗੇ, ਜੋ ਵੀ ਕਿਸੇ ਨੂੰ ਲੋੜ ਹੋਗੀ ਅਸੀਂ ਦੇਣ ਨੂੰ ਤਿਆਰ ਹਾਂ ਭਾਜੀ।
ਸਾਰੇ ਮਿਲ ਕੇ ਕਹਿੰਦੇ ਸੀ aam aadmi party ਆਏਗੀ, ਸਾਰੇ ਆਮ ਲੋਕ ਹੋਣਗੇ। ਅੱਜ aam aadmi party ਹੀ ਮਤਲਬ ਜਿਹੜੀ ਹੈਗੀ ਏ, ਉਹੀ ਆਮ ਆਦਮੀ ਨੂੰ ਨਹੀਂ ਅੱਗੇ ਜਾਣ ਦੇ ਰਹੀ।
ਸੇ ਤਾਂ ਜਿਹੜੇ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ, ਉਹ ਲੋਕ ਸੇਵਾ ਕਰ ਰਹੇ ਨੇ। ਸਿੱਖ, ਹਿੰਦੂ, ਮੁਸਲਮਾਨ ਸਾਰੇ ਧਰਮ ਸਾਂਝੇ ਤੌਰ ਤੇ ਇੱਥੇ ਪਹੁੰਚ ਰਹੇ ਨੇ ਔਰ ਤੁਸੀਂ ਦੇਖ ਸਕਦੇ ਹੋ ਮੁਸਲਮਾਨ ਭਾਈਚਾਰਾ ਅੱਜ ਹੜ੍ਹ ਰਾਹਤ ਲਈ ਸਮੱਗਰੀ ਲੈ ਕੇ ਪਹੁੰਚਿਆ। ਆਓ ਪੁੱਛਦੇ ਇਹਨਾਂ ਨੂੰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਔਰ ਕਿੱਥੋਂ ਆਏ ਹੋ ਤੁਸੀਂ ਜੀ? ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅਸੀਂ ਸਰ ਕਰਤਾਰਪੁਰ ਹਲਕੇ ਤੋਂ ਆਏ ਹਾਂ, ਜ਼ਿਲ੍ਹਾ ਜਲੰਧਰ ਤੋਂ।
ਹਾਂ ਹਾਂ
ਹਾਂ, ਕਰਤਾਰਪੁਰ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਅਸੀਂ ਗੁੱਜਰ ਬਰਾਦਰੀ ਇਕੱਠੀ ਹੋ ਕੇ ਆਏ ਹਾਂ। ਹਾਂਜੀ
ਹਾਂ। ਤੇ ਤੁਸੀਂ ਹੁਣ ਇੱਥੇ ਪਹੁੰਚੇ ਹੋ ਕਿ ਰਾਹਤ ਸਮੱਗਰੀ ਲੈ ਕੇ ਪਹੁੰਚੇ ਹੋ? ਕਿੰਨੀਆਂ ਕਿੰਨੇ ਟਰੱਕ ਜਾਂ ਟਰਾਲੀਆਂ ਕੀ ਲੈ?
ਜੀ। ਸਰ, ਦੋ ਟਰਾਲੀਆਂ ਹੈਗੀਆਂ ਸਾਡੀਆਂ, ਜਿਹਦੇ ਵਿੱਚ ਦੁੱਧ ਆ ਤੇ ਆਟਾ, ਦਾਲਾਂ, ਤੇਲ, ਹੋਰ ਜੋ ਜ਼ਰੂਰੀ ਸਮਾਨ, ਬ੍ਰੈਡ, ਬਿਸਕੁਟ, ਸੁੱਕਾ ਸੌਦਾ ਕਾਫੀ ਲਿਆਂਦਾ ਜੀ। ਹਾਂਜੀ, ਦੋ ਟਰਾਲੀਆਂ ਜੀ।
ਹੂੰ। ਪਰੇਸ਼ਾਨੀ ਕੀ ਆ ਰਹੀ? ਤੁਸੀਂ ਕਹਿੰਦੇ ਪਰੇਸ਼ਾਨੀ ਸਾਨੂੰ ਆ ਰਹੀ ਆ, ਤੁਸੀਂ ਤੇ ਸੇਵਾ ਲੈ ਕੇ ਆਓ ਤੇ ਸੇਵਾ ਲਿਆਣ ਕੇ ਤੁਸੀਂ ਵੰਡਣੀ ਸ਼ੁਰੂ ਕਰ ਦੇਣਾ।
ਪਰੇਸ਼ਾਨੀ ਸਰ ਅੱਜ ਇੱਦਾਂ ਜੀ, ਕਹਿੰਦੇ ਵੀ ਇੱਥੇ ਕੋਈ ਅਫਸਰ ਆਉਣਾ ਹੈਗਾ ਆ ਤੇ 3 ਕੁ ਘੰਟੇ ਹੋ ਗਏ ਸਾਨੂੰ ਅੱਗੇ ਨਹੀਂ ਜਾਣ ਦੇ ਰਹੇ। ਤੇ ਕਹਿੰਦੇ ਵੀ ਹਾਂ ਸਰ, ਅੱਗੇ ਨਹੀਂ ਲੰਘਣ ਦੇ ਰਹੇ।
VIP
ਹਾਂ, ਇਹ ਹੀ ਆ ਬਸ।
VIP VIP ਆ ਰਹੇ।
VIP ਬੰਦਿਆਂ ਨੂੰ ਜਿੱਦਾਂ ਭਾਈ, ਜਿੱਦਾਂ ਜਿਹੜੇ VIP ਬੰਦੇ ਆ ਉਹਨਾਂ ਨੂੰ ਜਾਈ ਜਾਣ ਦਿੰਦੇ ਆ, ਜਿਹੜੇ ਸੇਵਾਦਾਰ ਆ ਉਹਨਾਂ ਨੂੰ ਕੋਈ ਨਹੀਂ ਅੱਗੇ ਜਾਣ ਦਿੰਦਾ।
ਹਾਂ ਸਰ, VIP ਹੋਣਾ ਆ।
ਤੁਹਾਡੀਆਂ ਟਰਾਲੀਆਂ ਰੋਕ ਦਿੱਤੀਆਂ ਗਈਆਂ?
ਸਾਡੀਆਂ ਟਰਾਲੀਆਂ ਉੱਥੇ ਪਿੱਛੇ ਰੋਕਤੀਆਂ 2 ਕਿਲੋਮੀਟਰ ਦੂਰ, ਸਾਨੂੰ ਨਾ ਅੱਗੇ ਜਾਣ ਦਿੰਦੇ ਆ।
ਹਾਂ
ਪਤਾ ਨਹੀਂ ਕਹਿ ਰਹੇ ਸੀਐਮ ਆ ਰਿਹਾ ਆ, ਹੁਣ ਇਹ ਰੱਬ ਹੀ ਜਾਣੇ ਆਉਂਦਾ ਕਿ ਨਹੀਂ ਆਉਂਦਾ ਪਿਆ।
ਹਾਂ।
ਤੇ ਸਾਨੂੰ ਉੱਥੇ ਪਿੱਛੇ ਰੋਕਿਆ, ਸਾਡਾ ਦੁੱਧ ਸਾਰਾ ਸਮਾਨ ਸਾਡਾ ਖਰਾਬ ਹੋ ਰਿਹਾ।
10 ਕੁਆਂਟਲ ਦੁੱਧ ਆ ਘੱਟੋ
ਹੂੰ।
ਸਾਡੇ ਜਿਹੜੇ ਲੋਕਾਂ ਜਿਹਨਾਂ ਨੂੰ ਲੋੜ ਆ ਉਹਨਾਂ ਤੱਕ ਸਾਡਾ ਸਮਾਨ ਨਹੀਂ ਪਹੁੰਚਣ ਦੇ ਰਿਹਾ।
ਘੱਟ।
ਪਿੱਛੇ ਪਿੰਡਾਂ ਵਾਲਿਆਂ ਨੂੰ ਜਿੱਦਾਂ ਮਰਜ਼ੀ ਦਈਏ, ਉਹਨਾਂ ਨੂੰ ਤਾਂ ਕੋਈ ਲੋੜ ਹੀ ਨਹੀਂ। ਜਿਹਨਾਂ ਨੂੰ ਲੋੜ ਆ ਉੱਥੇ ਸਾਡੀ ਗੱਡੀਆਂ ਨਹੀਂ ਜਾਣ ਦਿੰਦੇ ਪਏ।
ਤੁਸੀਂ ਅੰਦਰ ਜਾ ਕੇ ਆਪ ਵੰਡਣਾ ਚਾਹੁੰਦੇ ਸੀਗਾ?
ਅਸੀਂ ਆਪ ਵੰਡਣਾ ਚਾਹੁੰਦੇ ਭਾਈ ਸਮਾਨ, ਅੰਦਰ ਜਾ ਕੇ ਹੀ ਸਾਰਾ ਸਮਾਨ ਆਪ ਵੰਡਣਾ ਚਾਹੁੰਦੇ ਆ ਵੀ ਸਾਰਾ ਸਮਾਨ ਸਾਡਾ ਸਹੀ ਹੈਗਾ।
ਨਹੀਂ ਨਹੀਂ ਭਾਜੀ, ਅਸੀਂ ਆਹ ਕਹਿੰਦੇ ਵੀ ਸਮਾਨ ਜਿਹੜਾ ਸਾਡਾ ਸਹੀ ਰਸਤੇ ਚੱਲ ਜਾਵੇ।
ਹਾਂ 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 ਹਾਂ।
ਅਸੀਂ ਇੰਨੀ ਆਪਣੇ ਸਾਰੇ ਗੁੱਜਰ
ਆਹੋ, ਜਿਹੜੀ ਨਹੀਂ
ਕਿੰਨੇ ਘੰਟੇ ਹੋ ਗਏ ਤੁਹਾਨੂੰ ਉਡੀਕ ਕਰਦੇ ਨੂੰ?
ਸਾਨੂੰ 3 ਘੰਟੇ ਹੋ ਗਏ ਇੱਥੇ ਖੜੇ ਹੋਏ ਨੂੰ।
ਤਿੰਨ।
ਅਸੀਂ ਸਾਰੇ ਗੁੱਜਰ ਬਰਾਦਰੀਆਂ ਇਕੱਠੇ ਹੋ ਕੇ ਇੱਕ ਆਪਣਾ ਪੈਸਾ ਇਕੱਠਾ ਕਰਕੇ, ਸਾਰੇ ਲੋਕਾਂ ਦੀ ਮਦਦ ਕਰਨ ਲਈ, ਆਪਣੇ ਪੰਜਾਬੀਆਂ ਲਈ ਖੜੇ ਹੋਣ ਲਈ ਆਪਾਂ ਆਏ ਆ ਨਾਲ ਕਿ ਪੰਜਾਬੀਆਂ ਦੀ ਹਮਦਰਦੀ ਲਈ ਆਏ ਆ ਅਸੀਂ। ਸਾਰੇ ਗੁੱਜਰ ਬਰਾਦਰੀ ਜਿਤਨੇ ਵੀ ਹੈਗੇ ਆ, ਅਸੀਂ ਅਗਾਂਹ ਤੋਂ ਵੀ ਇਹੀ ਪਲਾਨ ਸੋਚਿਆ ਕਿ ਅਗਾਂਹ ਵੀ ਇਹਨਾਂ ਦੀ ਹਮਦਰਦੀ ਕਰਾਂਗੇ। ਜੋ ਵੀ ਕਿਸੇ ਨੂੰ ਲੋੜ ਹੋਗੀ, ਅਸੀਂ ਦੇਣ ਨੂੰ ਤਿਆਰ ਹਾਂ ਭਾਜੀ।
ਤੁਸੀਂ ਦੇਖ ਸਕਦੇ ਹੋ ਕਿ VIP ਬੱਸਾਂ ਇੱਥੇ ਪਹੁੰਚ ਚੁੱਕੀਆਂ ਨੇ ਕਿ VIP ਕੋਈ ਆ ਰਹੇ ਨੇ, ਕਹਾਂ ਵੀ ਦਿੱਲੀ ਤੋਂ ਸ਼ਾਇਦ ਆ ਰਹੇ ਨੇ ਜਾਂ ਪੰਜਾਬ ਤੋਂ ਆ ਰਹੇ ਨੇ, ਜਿਹਦੇ ਕਾਰਨ ਇਹਨਾਂ ਨੂੰ ਜਿਹੜੇ ਸਮਾਜ ਸੇਵੀ ਲੋਕ ਆ, ਜਿਹੜੇ ਅੱਗੇ ਜਾ ਕੇ ਆਪ ਸੇਵਾ ਕਰਨੇ ਚਾਹੁੰਦੇ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ। ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਏਡੀ ਦੂਰੋਂ, ਪਹਿਲਾਂ ਸਵੇਰ ਤੋਂ ਤੜਕੇ ਤੋਂ ਤੁਰੇ ਹੋਏ, ਹੁਣ ਇਹਨਾਂ ਨੂੰ ਦੁੱਧ ਖਰਾਬ ਹੋਣ ਦਾ ਵੀ ਡਰ ਵਾ ਕਿ ਦੁੱਧ ਨਾ ਖਰਾਬ।
ਹਾਂਜੀ ਸਰ, 10 ਕੁਆਂਟਲ ਦੁੱਧ ਆ ਘੱਟੋ ਘੱਟ, ਅਸੀਂ ਆਪਣੀਆਂ ਮੱਝਾਂ ਦਾ ਚੋ ਕੇ ਲਿਆਂਦਾ।
ਹਾਂਜੀ ਹਾਂਜੀ।
10 ਕੁਆਂਟਲ ਦੁੱਧ ਹੀ ਖਰਾਬ ਹੋ ਰਿਹਾ ਸਾਡਾ,
ਹਾਂ
ਆਪਣੀ
ਅੱਗੇ ਜਾਣ ਨਹੀਂ ਦੇ ਰਹੇ ਅਫਸਰ ਕੋਈ ਵੀ, ਆਮ
ਹਾਂ,
ਅਸੀਂ ਗੁੱਜਰ ਬਰਾਦਰੀ ਆਪ ਆਪਣੀਆਂ ਮੱਝਾਂ ਦਾ ਦੁੱਧ ਚੋ ਕੇ
ਬੰਦੇ ਨੂੰ ਕੋਈ ਨਹੀਂ ਜਾਣ ਦਿੰਦੇ।
2 ਕਿਲੋਮੀਟਰ ਪਿੱਛੇ ਰੋਕ ਦਿੱਤੀਆਂ।
ਲਿਆਂਦਾ।
2 ਕਿਲੋਮੀਟਰ ਪਿੱਛੇ ਆ, 5-4 ਘੰਟੇ ਹੋ ਗਏ ਸਾਨੂੰ ਗਿਆ।
ਟਰਾਲੀਆਂ ਸਾਡੀਆਂ ਪਿੱਛੇ ਬਾਈ, ਟਰੈਲੀਆਂ ਬਿਲਕੁਲ ਪਿੱਛੇ ਸਾਡੀਆਂ, ਸਾਨੂੰ ਅੱਗੇ ਨਹੀਂ ਆਉਣ ਦਿੱਤਾ।
ਹੂੰ
ਕਹਿੰਦਾ VIP ਆ ਰਹੇ ਆ ਤੇ ਬਾਅਦ ਚ ਬਾਕੀ ਸਮਾਨ ਬਾਅਦ ਚ ਦਿੱਤਾ ਜਾਊਗਾ।
ਟਾਈਮ ਵੀ ਨਹੀਂ ਦੱਸ ਰਹੇ ਕਦੋਂ ਨੂੰ ਆਉਣਾ, ਕੋਈ
ਹੂੰ।
ਤੁਹਾਨੂੰ ਕੋਈ ਟਾਈਮ ਨਹੀਂ ਦੱਸ ਰਿਹਾ ਇੱਥੇ ਕਿੰਨਾ ਟਾਈਮ ਲੱਗਣਾ ਤੇ ਕਿੰਨਾ ਨਹੀਂ।
ਟਾਈਮ ਨਹੀਂ ਦੱਸ ਰਹੇ।
ਓਨਾ ਚਿਰ ਅਸੀਂ ਰੁਕ ਜਾਂਦੇ ਆ।
ਕਿੰਨੇ ਘੰਟੇ ਹੋ ਗਏ ਤੁਹਾਨੂੰ ਰੁਕੇ ਨੂੰ?
3 ਤੋਂ 3.5, 4 ਘੰਟੇ ਹੋ ਗਏ ਭਾਜੀ।
ਸਰ, ਕੋਈ VIP ਆ ਰਿਹਾ ਜੀ ਜਿਸ ਕਰਕੇ ਪਿੱਛੇ ਰੋਕਿਆ ਜਾ ਰਿਹਾ?
ਅੱਜ ਕਾਫੀ VIP ਆ ਰਹੇ ਨੇ, ਸਾਰੇ ਹੀ ਜਿਹੜੇ ਇੱਥੇ ਹੜ੍ਹ ਪੀੜਤ ਲੋਕ ਉਹਨਾਂ ਦੀ ਮਦਦ ਕਰਨ ਵਾਸਤੇ ਆ ਰਹੇ ਆ।
ਹਾਂਜੀ।
ਇਹ ਥੋੜ੍ਹਾ ਔਖਾ ਟਾਈਮ ਆ, ਰਲ ਮਿਲ ਕੇ ਆਪਾਂ ਸਾਰਿਆਂ ਨੇ ਜਿਹੜਾ ਵਧੀਆ ਟਾਈਮ ਬਤੀਤ ਕਰਨਾ ਆ। ਸਾਰਿਆਂ ਨੂੰ ਮੈਂ ਇੱਕੋ ਗੱਲ ਕਹੀ ਆ ਵੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ ਇਹ ਡਿਊਟੀ ਕਰਾਂਗੇ। ਨਾਲ ਤੁਸੀਂ ਵੀ ਸਾਨੂੰ ਸਾਰੇ ਕੋਆਪਰੇਟ ਕਰੋ। ਤੁਹਾਡੇ ਮੀਡੀਆ ਨੂੰ ਮੇਰੀ ਬੇਨਤੀ ਆ, ਤੁਸੀਂ ਸਾਡੀ ਲੋਕਾਂ ਤੱਕ ਆਵਾਜ਼ ਪਹੁੰਚਾ ਕੇ ਲੋਕਾਂ ਤੱਕ ਮੈਸੇਜ ਪਹੁੰਚਾਓ ਵੀ ਸਾਰਿਆਂ ਨੇ ਨਿਮਰਤਾ ਨਾਲ ਆਉਣਾ, ਇੱਕ ਦੂਜੇ ਦਾ ਕਹਿਣਾ ਮੰਨ ਕੇ ਚੰਗਾ ਟਾਈਮ ਆਪਾਂ ਕੱਢਣਾ ਆਪਾਂ।
ਜਿੱਦਾਂ ਸਰ ਇੱਥੇ ਤੁਹਾਨੂੰ ਤੁਸੀਂ ਭਾਈਚਾਰਾ ਵੀ ਦੇਖਿਆ, ਸਮਾਜ ਸੇਵੀ ਸੰਸਥਾਵਾਂ ਵੀ ਇੱਥੇ ਆ ਰਹੀਆਂ, ਚਲੋ VIP ਵੀ ਇੱਥੇ ਰਾਹਤ ਦੀ ਸਮੱਗਰੀ ਲੈ ਕੇ ਪਹੁੰਚ ਰਹੇ ਨੇ ਜਾਂ ਕਿੱਦਾਂ, ਇਹ ਮੁਸ਼ਕਲਾਂ ਬਹੁਤ ਜ਼ਿਆਦਾ ਨਹੀਂ ਆ ਜਾਂਦੀਆਂ ਜਦੋਂ ਤੁਸੀਂ ਪਬਲਿਕ ਦੇ ਨਾਲ ਜੂਝਣਾ ਹੁੰਦਾ, ਪਬਲਿਕ ਗੁੱਸੇ ਹੋ ਜਾਂਦੀ ਆ? ਤੁਸੀਂ ਦੇਖਦੇ ਆ ਕਿ ਇਹ ਕਹਿੰਦੇ ਕਿ ਸਾਡਾ ਦੁੱਧ ਖਰਾਬ ਹੋ ਸਕਦਾ। ਇੱਕ ਪਾਸੇ ਤੁਹਾਨੂੰ ਡਿਊਟੀ ਵੀ ਨਿਭਾਉਣੀ ਪੈਂਦੀ ਆ, ਦੂਜੇ ਪਾਸੇ ਇਹਨਾਂ ਦੇ ਨਾਲ ਕੰਪਰੋਮਾਈਜ਼ ਵੀ ਕਰਨਾ ਪੈਂਦਾ, ਇਹਨਾਂ ਨੂੰ ਸਮਝਾਉਣਾ ਵੀ ਪੈਂਦਾ ਵਾ। ਬਹੁਤ ਮੁਸ਼ਕਲਾਂ ਦਾ ਅਫਸਰ ਨੂੰ ਇੱਕ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਅਸਲ 'ਚ ਨਾ ਜੀ ਸਾਨੂੰ ਨੌਕਰੀ ਮਿਲੀ ਇਹਨਾਂ ਕਰਕੇ ਆ, ਇਹਨਾਂ ਦੀ ਸੇਵਾ ਕਰਨ ਲਈ, ਇਹਨਾਂ ਦਾ ਖਿਆਲ ਰੱਖਣ ਲਈ। ਅਤੇ ਕੁਝ ਅਫਸਰ ਜਿਹੜੇ ਗਰਮ ਹੁੰਦੇ ਉਹਨਾਂ ਨੂੰ ਵੀ ਚਾਹੀਦਾ ਠੰਡੇ ਹੋ ਕੇ ਡਿਊਟੀ ਕਰਨੀ ਚਾਹੀਦੀ ਆ, ਕਿਉਂਕਿ ਆਪਾਂ ਇਹਨਾਂ ਦੀਆਂ ਚੰਗੀਆਂ ਸੇਵਾਵਾਂ ਦੇਣ ਲਈ ਲੱਗੇ ਹਾਂ, ਇਹਨਾਂ ਨੂੰ ਸੌਖਾ ਕਰਨ ਲਈ ਲੱਗੇ ਹਾਂ।
ਪਰ ਕਿੰਨੇ ਕੁ ਵਜੇ ਤੱਕ ਇਹਨਾਂ ਨੂੰ ਰੁਕਣਾ ਪਊਗਾ ਹਜੇ ਜਦ VIP ਨਹੀਂ ਹੁੰਦੇ?
ਬਸ ਹਾਲ ਹੀ
ਕਹਿੰਦੇ 3 3.5 ਘੰਟੇ ਹੋ ਗਏ ਸਾਨੂੰ ਰੁਕਿਆ ਨੂੰ, ਟਰਾਲੀਆਂ 2 ਕਿਲੋਮੀਟਰ ਪਿੱਛੇ ਰੋਕਦੀ।
ਮੇਰਾ ਖਿਆਲ ਜੀ 35-40 ਮਿੰਟ ਹੋਰ ਹੈਗਾ ਅਤੇ ਅਸੀਂ ਰਲ ਮਿਲ ਕੇ ਉਹ ਟਾਈਮ ਕੱਢ ਲੈਣਾ।
ਹਾਂ,
ਉਦੋਂ ਬਾਅਦ ਫਿਰ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਬਿਲਕੁਲ ਆਜ਼ਾਦ ਕਰਕੇ ਖੁਦ ਹੀ ਕਵਾਂਗੇ ਜੀ ਚਾਹ ਪਿਆ ਕੇ ਇੱਥੋਂ ਭੇਜਾਂਗੇ ਅਤੇ ਇਹ ਖੁਸ਼ ਹੋ ਜਾਣਗੇ ਜੀ। Thank you ਜੀ।
ਚਲੋ ਬਹੁਤ ਵਧੀਆ ਜੀ। ਤੁਸੀਂ ਹੱਸ ਵੀ ਰਹੇ ਹੋ, ਮਜਬੂਰੀ ਵੀ ਹੈ ਤੁਹਾਡੀ ਕਿ ਰੋਕਣਾ ਪੈਣਾ ਵਾ ਕਿ ਹਾਂ ਵੀ ਕਿਉਂਕਿ VIP duty ਪਹਿਲਾਂ ਤੁਹਾਡੀ।
ਡਿਊਟੀ ਕਰ, ਡਿਊਟੀ ਕਰਨੀ ਹੈ। ਸਾਰੇ ਭਰਾ ਹੀ ਆ ਸਾਰੇ ਆਪਣੇ ਆ, ਗੁੱਜਰ ਬਰਾਦਰੀ ਆਏ ਦੁੱਧ
ਹਾਂ, ਨਹੀਂ, VIP duty ਜ਼ਰੂਰੀ ਹੈ ਪਹਿਲਾਂ ਲੋਕਾਂ ਦੀ ਡਿਊਟੀ ਜ਼ਰੂਰੀ?
ਸਾਰਿਆਂ ਵਾਸਤੇ ਡਿਊਟੀ ਜ਼ਰੂਰੀ ਆ, VIP ਵੀ, ਲੋਕਾਂ ਵਾਸਤੇ ਵੀ, ਸਾਰੇ ਆਪਣੇ ਪਰਿਵਾਰ ਹੀ ਆ।
VIP ਵੀ।
ਸਾਰੇ ਮਿਲ ਕੇ ਕਹਿੰਦੇ ਸੀ aam aadmi party ਆਏਗੀ, ਸਾਰੇ ਆਮ ਲੋਕ ਹੋਣਗੇ। ਅੱਜ aam aadmi party ਹੀ ਮਤਲਬ ਜਿਹੜੀ ਹੈਗੀ ਏ, ਉਹੀ ਆਮ ਆਦਮੀ ਨੂੰ ਨਹੀਂ ਅੱਗੇ ਜਾਣ ਦੇ ਰਹੀ।
ਤੇ ਕਾਹਦੀ aam aadmi party? ਤੁਰ ਕੇ ਸਾਡੇ ਵਾਂਗੂ ਆਣ, ਸਾਡੇ ਵਾਂਗੂ ਜਾਣ, ਫਿਰ aam aadmi party ਹੋਏਗੀ।
ਨਹੀਂ, ਜਦੋਂ ਸਰਕਾਰ ਬਣਾਈ ਸੀ VIP culture ਖਤਮ ਕਰਨ ਦੀਆਂ ਗੱਲਾਂ ਕੀਤੀਆਂ ਸੀ, VIP culture ਖਤਮ ਤਾਂ ਕਰ ਦਿੱਤਾ, ਫਿਰ ਤੁਸੀਂ ਕਹੀ ਜਾਂਦੇ ਕਿ VIP culture Aam Aadmi Party.
ਭਾਜੀ, ਕੁਛ ਨਹੀਂ ਖਤਮ ਹੋਇਆ। ਤੁਸੀਂ ਇੱਥੇ ਦੇਖੋ, ਹੁਣੀ ਦੇਖੋ ਕਿੱਦਾਂ ਰੋਕਦੇ ਪਏ ਨੇ, ਅੱਗੇ ਜਾਣ ਦਿੰਦੇ ਆ? ਉਹਨਾਂ ਦੀ ਵਜ੍ਹਾ ਕਰਕੇ ਸਾਰਾ ਪਬਲਿਕ ਰੋਕੀ ਹੋਈ ਹੈ। ਆ ਪਿੱਛੇ ਜਾ ਕੇ ਦੇਖੋ, ਪਿੱਛੇ ਵੀਡੀਓ ਸ਼ੂਟ ਕਰੋ, ਕਿੱਦਾਂ ਟਰੈਲੀਆਂ, ਟਰੈਕਟਰ ਸਭ ਕੁਝ ਰੋਕਿਆ ਹੋਇਆ ਉਹਨਾਂ ਨੇ।
ਹੂੰ
ਹੁਣੇ ਦੇਖਿਓ, ਜਲਸੇ ਤੇ ਜਲਸੇ ਆਣਗੇ ਇੱਥੇ।
ਹੂੰ
ਕੋਈ VIP culture ਨਹੀਂ ਰੋਕਿਆ ਇਹਨਾਂ ਨੇ, ਕਹਿ ਤਾ ਪਰ ਕੁਝ ਨਹੀਂ ਹੋਇਆ।
ਹੂੰ।
ਬਾਕੀ ਪੰਜਾਬ ਹੈ, ਪੰਜਾਬ ਚੀਕਾਂ ਕਢਾ ਦੂਗਾ ਜਿੰਨਿਆਂ ਦੇ ਵੀ। ਬਾਕੀ ਪੰਜਾਬ ਲਈ ਕੋਈ ਨਹੀਂ ਖੜਿਆ ਜੀ, ਪੰਜਾਬ ਲਈ ਸਾਡੇ ਪੰਜਾਬੀ ਹੀ ਖੜੇ ਆ। ਬੋਲੇ ਸੋ ਨਿਹਾਲ।